ਹੈਲੋ ਜੀ, ਸਤਿ ਸ੍ਰੀ ਅਕਾਲ। Dullat vlog ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਆ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਦੁਪਹਿਰ ਦਾ ਟਾਈਮ ਹੋ ਗਿਆ, 1:30 ਵੱਜ ਗਿਆ ਤੇ ਹੁਣ ਆਪਾਂ ਵਲੌਗ ਸ਼ੁਰੂ ਕਰਦੇ ਆ। ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਨਾ, ਤਾਂ ਜੋ ਆਪਣੇ ਵਲੌਗ ਨੇ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਹੁਣ ਆਪਣਾ ਵਿਆਹ ਅੱਜ ਤੋਂ ਨਿਬੜ ਗਿਆ, ਹੁਣ ਆਪਾਂ ਹੋ ਗਏ ਵਿਆਹ ਤੋਂ ਫ੍ਰੀ। ਹੁਣ ਅੱਜ ਆਪਾਂ ਬਣਾਉਣੇ ਹੈਗੇ ਘਰੇ ਵਲੌਗ ਨਾ। ਪਹਿਲਾਂ ਹੁਣ ਤੱਕ ਸਾਰਾ ਕੱਪੜਾ ਲੀੜਾ ਧੋਤਾ ਹੈਗਾ ਤੇ ਵਿਆਹ ਵਾਲਾ ਕੁਛ ਕੁ ਕੱਪੜੇ, ਆਹ ਕੱਪੜੇ ਨਹੀਂ ਮੈਂ ਧੋਤੇ ਹੈਗੇ, ਇਹ ਮੈਂ ਇਸ ਤਰ੍ਹਾਂ ਹੀ ਥੋੜੀ ਧੁੱਪ ਲਵਾ ਕੇ ਨਾ ਤੈਅ ਕਰਕੇ ਰੱਖਤੇ। ਨਵੀ ਦਾ ਸੂਟ ਹੈ, ਮੇਰਾ ਹੈ, ਬਾਕੀ ਪਾਪਾ ਜੀ ਦੇ ਕਈ ਸੂਟ ਸੀਗੇ ਨਵੀ ਦੇ ਤੇ ਨਵੀ ਦੇ ਡੈਡੀ ਦੇ, ਉਹ ਸਾਰੇ ਮੈਂ ਧੋਤੇ। ਪੱਗਾਂ ਵਗੈਰਾ। ਅੱਜ ਤਾਂ ਕਾਫੀ ਕੱਪੜੇ ਹੋ ਗਏ ਨਾ, ਪਾਉਣ ਨੂੰ ਵੀ ਕਿਤੇ ਜਗ੍ਹਾ ਨਹੀਂ ਰਹੀ ਹੈਗੀ, ਸਟੈਂਡ ਵੀ ਭਰ ਗਿਆ, ਤਾਰ ਵੀ ਭਰ ਗਈ। ਵਿਆਹ ਤੋਂ ਫਿਰ ਤੁਹਾਨੂੰ ਪਤਾ ਹੀ ਹੈ ਵੀ ਕਿੰਨੇ ਕੱਪੜੇ ਹੋ ਜਾਂਦੇ ਨੇਗੇ। ਤੇ ਹੁਣ ਨਵੀ ਹੁਰੇ ਸ਼ਾਪਿੰਗ ਕਰਕੇ ਆਈਆਂ ਨੇਗੀਆਂ, ਮੈਂ ਕੱਪੜਾ ਲੀੜਾ ਧੋਤਾ ਹੈਗਾ ਤੇ ਬੀਬੀ ਨੇ ਘਰ ਦਾ ਕੰਮ ਕੀਤਾ ਹੈਗਾ ਨਾ। ਤੇ ਇਸ ਤੋਂ ਬਾਅਦ ਵਿੱਚ ਫੇਰ ਮੱਝਾਂ ਦਾ ਕੰਮ ਸ਼ੁਰੂ ਹੋ ਜਾਊਗਾ, ਫਿਰ ਆਪਾਂ ਦੁਬਾਰਾ ਫੇਰ ਉਹੀ ਕੰਮ ਧੰਦੇ ਕਰਨੇ ਨੇ ਨਾ। ਪਹਿਲਾਂ ਆਪਾਂ ਤੁਹਾਨੂੰ ਕੱਪੜੇ ਦਿਖਾਉਣੇਗੇ ਕਿਹੜੇ ਕਿਹੜੇ ਲੈ ਕੇ ਆਏ ਨੇ। ਆਹ ਤਾਂ ਆਮ ਹੀ ਲੈ ਕੇ ਆਏ ਹੋ ਇੱਥੋਂ ਹੀ, ਲੌਂਗੋਵਾਲ ਤੋਂ ਸਰਦੀਆਂ ਵਾਲੇ।
ਇਹ ਤਾਂ ਚਲਾਊ ਜੇ ਵੀ ਘਰੇ ਘਰੇ ਕੋਈ ਆ ਕਰ
ਚਲਾਊ ਕੱਪੜੇ। ਹਾਂ, ਕਿੰਨੇ ਕਿੰਨੇ ਦੇ ਮਿਲ ਗਏ?
300-300 ਦੇ ਵਿੱਚ ਹੀ ਸ਼ਾਲ।
ਸ਼ਾਲ ਨੇ। ਹਾਂ, ਇਹ ਤਾਂ ਹੀ ਹੁੰਦੇ ਨੇ।
35 ਕਰਾ ਲੈਣਗੇ।
ਤੇ ਦੂਸਰੇ ਸੂਟ ਆਪਾਂ ਦਿਖਾਉਣੇ ਆਂਗੇ, ਮਾਸੀ ਨੇ ਆਪਦੇ ਤਿਆਰ ਕਰਵਾਏ ਨੇਗੇ, ਸਿਲਾਈ ਹੋ ਕੇ ਆਏ ਨੇ ਅੱਜ ਨਾ, ਲੈ ਕੇ ਨੇ। ਉਧਰੋਂ ਭੂਆ ਜੀ ਕੋਲੇ ਵਗ ਗਏ ਹੈ।
ਉਹਦੇ ਕੋਲ ਫਿਰ ਉਹਦਾ ਮੁੰਡਾ ਫੜ ਕੇ ਲਿਆ ਸੀ ਪਟਿਆਲੇ ਤੋਂ।
ਅੱਛਾ, ਉੱਥੇ ਆਏ ਪਏ ਸੀਗੇ।
ਲਿਆਏ ਆਏ ਕਿਉਂ ਪਏ ਸੀ, ਲਿਆਂਦੇ ਨੇ ਪਟਿਆਲੇ ਤੋਂ ਫੜ ਕੇ ਲਿਆਂਦੇ ਨੇ, ਸਿਲਾਈ ਹੋਈ।
ਹਾਂ, ਸੋਹਣੇ ਲਾਈਟ ਜੇ ਕਲਰ ਨੇਗੇ। ਪਲੇਨ ਸਲਵਾਰ ਹੈ, ਦੁਪੱਟੇ ਤੇ ਫਿਨਿਸ਼ਿੰਗ ਕੀਤੀ ਹੋਈ ਹੈ ਨਾ, ਕਮੀਜ਼ ਦੇ ਘੇਰੇ ਤੇ ਕਢਾਈ ਹੈ।
ਕਿੰਨੇ ਦਾ ਮਿਲ ਬਣੇ? ਇਹਦਾ ਠੀਕ ਹੀ ਹੈ।
ਕਲਰ ਸੋਹਣਾ ਹੈਗਾ।
ਕਲਰ ਤਾਂ ਦੂਜੇ ਦਾ
ਦੂਜਾ ਵੀ ਸੋਹਣਾ ਹੈਗਾ। ਆਹ ਤਾਂ ਐਤਕੀ ਬਾਹਲਾ ਰਿਵਾਜ ਹੋਇਆ ਪਿਆ ਨਾ ਇਹ ਕਲਰ ਜੇ ਦਾ ਤਾਂ ਲਾਈਟ ਲਾਈਟ ਕਲਰ ਹੀ ਚੱਲੇ ਨੇ ਐਤਕੀ ਤਾਂ।
ਇਹ ਵਾਲਾ ਸੋਹਣਾ। ਇਹ ਵਾਲਾ ਸੋਹਣਾ। ਇਹ ਮੇਰੇ ਵਾਲੇ ਸੂਟ ਨਾਲ ਦਾ।
ਕਿਹੜੇ ਨਾਲ?
ਜਿਹੜਾ ਫਟ ਗਿਆ।
ਭਾਈ ਸਾਡਾ ਤਾਂ ਵਿਆਹ ਹੀ ਮਹਿੰਗਾ ਪੈ ਗਿਆ ਨਾ। ਚਲੋ ਹਜੇ ਵੀ ਸੁੱਖ ਰਹੇਗੀ ਵੀ ਜ਼ਿਆਦਾ ਨੁਕਸਾਨ ਹੋਣ ਤੋਂ ਬਚ ਗਏ, ਉਹ ਵੀ ਤੁਹਾਨੂੰ ਦੱਸਾਂਗੇ ਕੀ ਹੋ ਗਿਆ।
ਨਹੀਂ, ਕੁੱਤੀ ਉਹਨਾਂ ਦੀ ਉਹ ਫਿਰਦੀ ਹੈ ਕੋਠੇ ਤੇ।
ਇਹ ਇੱਥੇ ਹੀ ਰਹਿੰਦੀ ਹੈਗੀ।
ਓਏ ਆ ਜਾ ਉਰੇ।
ਇਹਦੇ ਵੀ ਬਹੁਤ ਸੋਹਣੀ ਕਢਾਈ ਹੈ ਮਾਸੀ ਆਹ।
ਨੀਚੇ ਆ ਜਾ, ਆ ਜਾ। ਆ ਜਾ।
ਦੇਖੋ ਕਢਾਈ ਚੈੱਕ ਕਰੋ ਕਿੰਨੀ ਸੋਹਣੀ ਹੈਗੀ।
ਆ ਜਾ ਹੇਠਾਂ।
ਮੈਂ ਰੰਗ ਸੋਹਣੇ ਸੀ।
ਦੇਖਦੀ ਆ। ਇਹ ਬਹੁਤ ਸੋਹਣਾ ਸੂਟ ਹੈ।
ਨਾ ਸਾਈਡਾਂ ਤੇ ਮਗਰ ਵੀ ਆ।
ਕਲਰ ਵੀ ਸੋਹਣਾ, ਹਾਂ ਬਹੁਤ ਸੋਹਣੀ ਕਢਾਈ ਹੈ। ਹਾਂ, ਸਾਈਡਾਂ ਤੇ ਵੀ ਖੁੰਝਾਂ ਤੇ ਫੁੱਲ ਨੇਗੇ, ਬਾਹਾਂ ਤੇ ਵੀ ਹੈ।
ਆ ਮਗਰ ਵੀ। ਸੋਹਣੀ।
ਆ ਜਾ।
ਇੱਥੋਂ ਕੱਟ ਦੀ ਇੱਥੇ।
ਨਿਕਲ ਗਿਆ ਹਨਾ।
ਇਹ ਐਂ ਮਾੜਾ ਜਿਹਾ ਹੋ ਜਾਂਦਾ ਵਾ। ਲੈ ਹੁਣ ਮੈਂ ਇੱਧਰ ਫੇਰ ਪਾਉਂ ਇਹਦੇ ਨਾਲ ਵਾਲਾ ਦੁਪੱਟਾ।
ਦੇਖ ਲੈ, ਖੋਲ ਖੋਲ ਬੇਬੇ ਕਣੀ ਕਰੀ ਚੱਲ ਲੈ ਪਾਲਾ ਮੈਂ ਵੀ ਇਹਦੇ।
ਨਾ, ਮੈਂ ਤਾਂ ਕੋਈ ਨਹੀਂ ਪਾਉਂਦੀ।
ਨਾ ਨਾ ਪਾਈ, ਮੈਂ ਪਾਉਂਗੀ, ਮੈਂ ਤੈਨੂੰ ਕਿਹਾ ਹੀ ਨਹੀਂ। ਆਈਆਂ ਨੂੰ ਚਾਹ ਨਹੀਂ ਪਾਣੀ ਨਹੀਂ ਤੱਕੀਆਂ ਹੋਈਆਂ ਨੇ।
ਨਾ, ਅਸੀਂ ਤਾਂ ਚਾਹ ਪਾਣੀ ਪੀ ਕੇ ਆਏ ਆ, ਸਾਨੂੰ ਤਾਂ ਹਜੇ ਕਹਿੰਦੀ ਸੀ ਤੁਸੀਂ।
ਪੀਣੀ ਨਹੀਂ ਇਸ ਤਾਂ।
ਅੱਛਾ ਹਾਂ ਦੋਸਤਾਂ ਬਈ ਰੱਜ ਕੇ ਆਈ ਹੋਗੀਆਂ।
ਅਸੀਂ ਹਾਂ।
ਸੰਦ ਕੋਲ ਜਾ ਕੇ ਆਈਆਂ ਨੇ।
ਲਓ
ਚਾਹ ਹੀ ਪੀਤੇ ਦੋ ਵਾਰ, ਰੱਜ ਕੇ ਤੇ ਕੀ ਹੈ।
ਇੱਥੇ ਹੀ ਰੱਖ ਦੋ।
ਮੈਂ ਨੇੜੇ ਦੀ ਮੌਜ ਹੁੰਦੀ ਨੇ ਉਹਨੂੰ ਮਿਲਿਆ ਹੀ।
ਮਿਲ ਕੇ ਤਾਂ ਕਾਹਨੂੰ ਭੈਣੇ, ਆਹ ਦੇਖ ਵਿਚਾਰੀ ਦੇ ਕੱਪੜੇ ਫੜ ਕੇ ਲਿਆਂਦੇ ਆ।
ਹੋਰ ਆਪਾਂ ਤੁਹਾਨੂੰ ਦਿਖਾਉਣੇ ਹੈਗੇ,
ਨਹੀਂ ਜਾਂਦਾ ਤਾਂ ਹੌਲਾ ਸੂਟ ਹੈ।
ਹੂੰ।
ਫਿਰ ਤੁਸੀਂ ਕਹੋਗੇ ਕੱਪੜਿਆਂ ਵਾਲੇ ਹੱਥ ਲਾ ਤੇ ਕੱਪੜੇ ਹੁਣ ਸਿਲਾਈ ਹੋ ਕੇ ਆਏ ਨੇ। ਪਹਿਲਾਂ ਮੈਂ ਹੱਥ ਧੋ ਕੇ ਬੈਠੀ ਹੈਗੀ ਨਾ, ਇੰਨਾ ਕੁ ਤਾਂ ਥੋੜਾ ਜਿਹਾ ਆਪਾਂ ਨੂੰ ਪਤਾ ਹੈਗਾ ਨਾ, ਵਿੱਚੋਂ ਨਹੀਂ ਕੱਢਦੀ।
ਇਹ ਕਿਹੜਾ ਆਪਾਂ ਵਿੱਚੋਂ ਕੱਢਦੇ, ਵਿੱਚੋਂ ਨਾ ਕੱਢੇ, ਬਸ ਉੱਪਰ ਉੱਪਰ ਦਿਖਾ ਦੇ।
ਤੇ ਇਹ ਆਪਣਾ ਰਮਾਲਾ ਸਾਹਿਬ ਨਾ, ਤੇ ਇੱਕ ਵਾਲਾ ਆ ਸੀਗਾ, ਤਾਂ ਹੀ ਬਾਬਾ ਜੀ ਦੋ ਕਹਿੰਦੇ ਸੀ ਪਤਾ ਨੀ
ਹੂੰ, ਮੈਚਿੰਗ ਕਰ।
ਅਸੀਂ ਮੈਚਿੰਗ ਲਿਆਏ ਫਿਰ, ਇੱਕੋ ਜਿਹੀ ਨਹੀਂ ਲੈ ਕੇ ਆਏ।
ਇੱਕੋ ਜਿਹੇ ਮਿਲੇ ਨਹੀਂ, ਇੱਕ ਰੰਗ ਦੇ ਦੋ ਨਹੀਂ ਹੋਏ।
ਐਵੇਂ ਆ ਗਏ, ਕਿਉਂਕਿ ਆਪਣੇ ਨਾ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਨੇ ਨਾ, ਤੇ ਆਪਣੇ ਅਖੰਡ ਪਾਠ ਸਾਹਿਬ ਪ੍ਰਕਾਸ਼ ਨੇਗੇ ਕੱਲ ਤੋਂ, ਤੇ ਦੀਵਾਨ ਨੇ ਆਪਣੇ ਤਿੰਨ, ਕੱਲ ਵੀ ਦੀਵਾਨ ਸੀ, ਅੱਜ ਵੀ ਦੀਵਾਨ ਹੈ ਰਾਤ ਨੂੰ, ਕੱਲ ਨੂੰ ਵੀ ਦੀਵਾਨ ਨੇਗੇ ਰਾਤ ਨੂੰ। ਕੱਲ ਨੂੰ ਭੋਗ ਪਾਏ ਜਾਣਗੇ ਸਵੇਰੇ 10 ਕੁ ਵਜੇ, ਉਸ ਤੋਂ ਬਾਅਦ ਵਿੱਚ ਸ਼ਾਮ ਨੂੰ ਵੀ ਦੀਵਾਨ ਲੱਗਣਗੇ। ਤੇ ਇਹ ਰਮਾਲਾ ਸਾਹਿਬ ਉੱਥੇ ਲੈ ਕੇ ਜਾਣੇ ਨੇ ਨਾ ਅਖੰਡ ਪਾਠ ਸਾਹਿਬ ਦੇ ਭੋਗ ਤੇ। ਤੇ ਬਾਕੀ ਆਪਣੇ ਬਹੁਤ ਵਧੀਆ ਦੀਵਾਨ ਚੱਲ ਰਹੇ ਨੇ। ਇੱਕ ਬਾਬਾ ਜੀ ਦਾ ਤਾਂ ਮੈਨੂੰ ਪਤਾ, ਦੂਜੇ ਬਾਬਾ ਜੀ ਦਾ ਤਾਂ ਮੈਨੂੰ ਨਾਮ ਵੀ ਨਹੀਂ ਯਾਦ ਹੈਗੇ ਵੀ ਕਿਹੜੇ ਕਿਹੜੇ ਨੇਗੇ।
ਅੱਜ ਆਉਣਗੇ ਤੇ
ਪੁਆੜੇ ਵਾਲੇ ਪਤਾ ਨਹੀਂ, ਪੁਆੜੇ ਵਾਲੇ ਆ ਨਾ, ਐ ਜਿਹਾ ਕੁਛ ਹੈ।
ਹਾਂ ਪਤਾ ਨਹੀਂ ਕੀ ਹੈ।
ਨਾ, ਇਹ ਇੱਥੋਂ ਵਾਲੇ ਨੇ, ਸੰਧੂਆਂ ਵਾਲੇ ਨੇ।
ਵੈਸੇ ਮੈਂ ਉਹਨਾਂ ਦੀ ਵੀਡੀਓ ਤਾਂ ਦੇਖੇ ਨੇ ਬਹੁਤ।
ਅੱਜ ਵਾਲੇ ਸੰਧੂ ਵਾਲੇ ਨੇ, ਕੱਲ ਵਾਲੇ ਪੁਆੜੇ ਵਾਲੇ ਨੇ।
ਪਹਿਲਾਂ ਸਾਡੇ ਜਿਹੜੇ ਆਪਣੇ ਬਾਬਾ ਜੀ ਆਏ ਸੀਗੇ ਰਣਜੀਤ ਬਾਬਾ ਜੀ, ਉਹਨਾਂ ਦੇ ਦੀਵਾਨ ਸੀਗੇ ਕੱਲ ਨਾ।
ਹੂੰ।
ਕੱਲ ਸਾਤੋਂ ਤਾਂ ਭਾਈ ਜਾ ਹੀ ਨਹੀਂ ਗਿਆ ਹੈਗਾ ਸਾਨੂੰ, ਅਸੀਂ ਵਿਆਹ ਤੇ ਲੇਟ ਹੋ ਗਏ।
ਸਾਨੂੰ ਕੋਲੇ ਨੀ ਪਤਾ ਲੱਗਾ, ਮਿਸਤਰੀਆਂ ਦੇ ਘਰਾਂ ਚ ਆਏ ਸੀ ਬਾਬਾ।
ਇੱਧਰ ਆਏ ਸੀਗੇ, ਬਾਕੀ ਉਹਨਾਂ ਨੂੰ ਐ ਹੋਊਗਾ ਵੀ ਗਏ ਹੋਏ ਨੇ, ਹੋਏ ਨਹੀਂ ਗਏ ਕੋਈ
ਹੋਰ ਆਏ ਸੀ।
ਨਾ ਨਾ, ਸਾਨੂੰ ਪਤਾ ਲੱਗ ਜਾਂਦਾ, ਦੋਹੇ ਭੈਣਾਂ ਸੀ ਮਿਲ ਲੈਂਦੀਆਂ।
ਘਰੇ। ਹਾਂ ਉਹਨਾਂ ਨੂੰ ਨਹੀਂ, ਆਪ ਹੀ ਆ ਜਾਂਦੇ ਤਾਂ ਵੀ ਹੋ ਜਾਂਦਾ।
ਹੂੰ।
ਬਾਕੀ ਲੇਟ ਵੀ ਸੀਗੇ ਨਾ।
ਇੱਕ ਬਾਰ ਅੜਿਆ ਪਿਆ ਸੀ।
ਤੇ ਹਾਂ ਚਲੋ, ਮੈਂ ਤਾਂ ਪਹਿਲਾਂ ਹੀ ਕਹਿੰਦੀ ਸੀਗੀ ਮਹਾ ਉਹਨਾਂ ਦਾ ਪਹਿਲੇ ਦੀਵਾਨ ਆ ਗਿਆ, ਆਪਾਂ ਪਹਿਲੇ ਦੀਵਾਨ ਨੂੰ ਵਿਆਹ ਤੇ ਹੋਵਾਂਗੇ, ਜਾ ਹੀ ਨਹੀਂ ਜਾਣਾ ਹੈਗਾ।
ਬਾਰਾਂ ਦੇ ਕਰਕੇ
ਤੇ ਕੱਲ ਵਿਆਹ ਤੋਂ ਲੇਟ ਹੋ ਗਏ ਨਾ, ਤੇ ਹੁਣ ਆਪਾਂ ਅੱਜ ਚੱਲਾਂਗੇ ਸ਼ਾਮ ਨੂੰ ਦੀਵਾਨ ਤੇ। ਹੁਣ ਜਲਦੀ ਜਲਦੀ ਕੰਮ ਆਪਾਂ ਬਸ ਇਸ ਤੋਂ ਬਾਅਦ ਵਿੱਚ ਮੱਝਾਂ ਦਾ ਕਰਕੇ ਛੇਤੀ ਨਿਬੇੜ ਦਾਂਗੇ ਨਾ 4 ਕੁ ਵਜੇ ਦੇ ਨਾਲ, 4:30 ਵਜੇ ਦੇ ਨਾਲ। ਉਸ ਤੋਂ ਬਾਅਦ ਵਿੱਚ ਫਿਰ ਆਪਾਂ ਉੱਥੇ ਨਾਲ ਤਾਂ ਪ੍ਰਸ਼ਾਦਿਆਂ ਦੀ ਸੇਵਾ ਕਰਾਂਗੇ, ਨਾਲ ਆਪਾਂ ਦੀਵਾਨ ਸੁਣਿਆਵਾਂਗੇ, ਫਿਰ ਆਪਾਂ ਸ਼ਾਮ ਨੂੰ ਹੀ ਆਵਾਂਗੇ 8-9 ਵਜੇ।
ਹੈ ਨਹੀਂ ਕਿਤੇ।
ਨਹੀਂ ਆਈ ਹੁੰਦਾ, ਸਲਵਾਰ 'ਚ ਨਹੀਂ ਆਇਆ ਹੁੰਦਾ ਹੈਗਾ, ਸਲਵਾਰ 'ਚ ਨਹੀਂ ਹੁੰਦਾ।
ਕੁੜਤੀ ਚ ਹੋਊ।
ਹੋ ਸਕਦਾ ਘਰੇ ਕੋਈ ਤੇ ਲੀਰ ਪਈ ਹੋਵੇ ਕੋਈ।
ਹੈ ਹੀ ਨਹੀਂ।
ਸੂਟ ਬੜਾ ਸੋਹਣਾ ਸੀ।
ਕੋਈ ਨਹੀਂ, ਹੋ ਜੂ ਠੀਕ ਮੇਰੇ ਹਿਸਾਬ ਨਾਲ ਤਾਂ।
ਇੰਨਾ ਸੋਹਣਾ ਸੂਟ ਸੀਗਾ ਨਾ, ਅਮਨੀ ਨੇ ਦਿੱਤਾ ਸੀਗਾ ਨਵੀਂ ਨੂੰ, ਪਤਾ ਨਹੀਂ ਰੱਖੜੀਆਂ ਵੇਲੇ ਦਿੱਤਾ ਸੀਗਾ। ਵਿਆਹ ਤੋਂ ਉੱਥੋਂ ਸ਼ਾਮ ਨੂੰ ਬੇਅੰਤ ਕੋਲੇ ਚਲੀ ਗਈ ਘਾਸੀ ਵਾਲੇ, ਤੇ ਉਹਨਾਂ ਦੇ ਕੁੱਤਾ ਮਗਰ ਪੈ ਗਿਆ, ਸਾਰੀ ਇੰਨੀ ਸਲਵਾਰ ਪਾੜਤੀ, ਵਿੱਚ ਦੰਦ ਫਸਾ ਲਏ ਉਹਨੇ। ਇੰਨਾ ਸ਼ੁਕਰ ਲੱਤ ਬਚ ਗਈ ਨਾ, ਜੇ ਲੱਤ ਦੇ ਦੰਦ ਵੱਢ ਲੈਂਦਾ ਫਿਰ ਟੀਕੇ ਵੀ ਲਵਾਉਣੇ ਪੈਂਦੇ, ਫਿਰ ਇਦੋਂ ਵੀ ਜ਼ਿਆਦਾ ਔਖਾ ਸੀ। ਵੱਜੇ ਤਾਂ ਨਹੀਂ ਹੈਗੇ?
ਉਹਦਾ ਵਿੱਚ ਹੀ ਫਸ ਗਿਆ ਉਹ, ਮੈਂ ਤਾਂ ਭੱਜ ਲਈ ਆਂਟੀ ਮੂਹਰੇ ਮੂਹਰੇ।
ਉਹ ਵੀ ਲਾਈਨਿੰਗ ਕਰਕੇ ਉਲਝਿਆ ਰਿਹਾ ਮੈਨੂੰ ਲੱਗਦਾ, ਤੇ ਲਾਈਨਿੰਗ ਨਹੀਂ ਪਾਟੀ ਹੈਗੀ, ਲਾਈਨਿੰਗ ਵੀ ਪਾਟ ਗਈ।
ਹੋਰ
ਨਹੀਂ, ਇਹਦੇ ਚ ਹੀ ਦੰਦ ਫਸ ਗਏ।
ਇਹ ਚ ਹੀ ਫਸ ਗਈ, ਲਾਈਨਿੰਗ ਤਾਂ ਪਾਟ ਗਈ।
ਹਾਏ, ਲਾਈਨਿੰਗ ਵੀ ਪਾਟੀ ਹੋਈ ਹੈ।
ਲਾਈਨਿੰਗ ਤਾਂ ਪਾਟੀ ਹੋਈ ਹੈ।
ਹੁਣ ਦੇਖਦੇ ਆ ਇਹਨੂੰ, ਜੇ ਥੋੜਾ ਜਿਹਾ ਕੱਪੜਾ ਇਹਦੇ ਨਾਲ ਦਾ ਮਿਲ ਜੇ ਨਾ, ਜੇ ਘਰੇ ਹੋਇਆ, ਕਈ ਵਾਰ ਆਪਣੇ ਬਚਿਆ ਪਿਆ ਹੁੰਦਾਗਾ।
ਬੜਾ ਸੋਹਣਾ ਸੂਟ ਸੀ, ਨਜ਼ਰ ਲੱਗ ਗਈ।
ਹੋਰ ਇੰਨਾ ਸੋਹਣਾ ਕਲਰ ਸੀਗਾ, ਇੰਨੀ ਸੋਹਣੀ ਕਢਾਈ ਸੀ, ਕਢਾਈ ਬਹੁਤ ਸੋਹਣੀ ਸੀਗੀ।
ਹੂੰ।
ਤੇ ਨਹੀਂ ਸੂਟ ਹੀ ਖਰਾਬ ਹੋ ਜੂ ਜੇ ਵੀ ਇਹਦੇ ਕਢਾਈ ਨਾ ਹੁੰਦੀ, ਪਲੇਨ ਹੁੰਦੀ, ਚੱਲ ਫੇਰ ਕੋਈ ਗੱਲ ਨਹੀਂ, ਹੋਰ ਕੱਪੜਾ ਲੈ ਕੇ ਨਾ ਸਿਲਾਈ ਕਰਾ ਲੈਂਦੇ।
ਮੈਂ ਤਾਂ ਐ ਕਰੀ ਜਾਨੀ, ਮੈਂ ਕਿਹਾ ਚੱਲ ਸਲਵਾਰ ਹੋਰ ਲੈ ਲੈਣਗੇ।
ਹੁਣ ਉਹੀ ਗੱਲ ਹੈ, ਨਾ ਸਿੱਟਣ ਨੂੰ ਜੀ ਕਰਦਾ ਹੈਗਾ। ਹੁਣ ਚੱਲ ਇਹ ਤੇ ਦੇਖਦੇ ਆਂਗੇ, ਰਫੂ ਕਰਾ ਲਾਂਗੇ ਫਿਰ ਹਨਾ।
ਨਾ, ਕੁਛ ਨਹੀਂ ਹੁੰਦਾ, ਘਰੇ ਉਹ ਕਰਵਾ ਲਈ ਭਾਵੇਂ ਘਰੇ ਪਾਉਣਾ ਪੈ ਜੇ ਨਬੂ ਇਹ।
ਘਰੇ ਇਹ ਤਾਂ ਕੱਢਦੀ ਹਜੇ, ਧੋਈ ਹੁਣ ਪਾਇਆ ਇਹ ਚ।
ਹੂੰ।
ਮੈਂ ਤਾਂ ਇੱਕ ਅੱਧੀ ਵਾਰੀ ਪਾਇਆ ਤਾਂ ਬਸ।
ਆ ਹੁਣੀ ਧੋਤਾ ਮੈਂ, ਧੋਤਾ ਵੀ ਨਹੀਂ ਸੀਗਾ।
ਮੈਂ ਤਾਂ ਇਹ ਪਾਇਆ ਵੀ ਨਹੀਂ ਦੇਖਿਆ।
ਇੰਨੀ ਇੰਨੀ ਸੋਹਣੀ ਕਢਾਈ ਹੈਗੀ, ਇੱਕ ਦੋ ਕੁ ਵਾਰੀ ਪਾਇਆ ਨਾ,
ਹੂੰ।
ਨਹੀਂ, ਕੁਛ ਨਹੀਂ ਹੁੰਦਾ, ਕਿਸੇ ਤੋਂ ਪੁੱਛ ਲਿਓ, ਖਬਰ ਆਮਨੀ ਕੋਲ ਹੀ ਪਿਆ ਹੋਵੇ ਜੇ ਉਹਨੇ ਸੀ ਮੈਂ ਕੇ ਦਿੱਤਾ।
ਦੋ ਤਿੰਨ ਕੁ ਵਾਰੀ ਪਾਇਆ ਹੈਗਾ, ਇੱਕ ਦਿਨ ਪਹਿਲਾਂ ਪਾ ਕੇ ਗਈ ਹੈ। ਨਾ ਸਿਲਾਈ ਤਾਂ ਇੱਥੇ ਹੀ ਕਰਾਇਆ ਸੀਗਾ। ਕਈ ਵਾਰ ਕੱਪੜਾ ਮਿਲ ਜਾਂਦਾ ਥੋੜਾ ਜਿਹਾ, ਚੱਲ ਜੇ ਦੇਖਦੇ ਆ, ਜੇ ਤਾਂ ਘਰੇ ਹੋਇਆ ਹੋਇਆ, ਨਹੀਂ ਫਿਰ
ਹੂੰ।
ਅੱਜ ਨਾ ਗੌਰ ਕਰੀ, ਨਾਲ ਲੈ ਜਾਂਦੀ ਲੰਗੋ ਵਾਲਾ ਹਨਾ।
ਸੋਹਣਾ ਹੀ ਲੱਗਣਾ ਉਹ, ਫਿਰ ਪਤਾ ਲੱਗੂਗਾ।
ਨਹੀਂ ਲੱਗਦਾ ਨਹੀਂ ਹੁੰਦਾ ਪੁੱਤ।
ਨਹੀਂ ਇੰਨਾ ਪਤਾ ਲੱਗਦਾ। ਤੇ ਡੈਡੀ ਦੀ ਆਹ ਕਰਾਈ ਸੀਗੀ ਬਾਂਹ ਦੀ, ਤੇ ਉਹ ਠੀਕ ਆ ਗਈ ਸੀ, ਇੰਨਾ ਨਹੀਂ ਪਤਾ ਲੱਗਦਾ ਹੁੰਦਾ।
ਹੂੰ।
ਉਹ ਰਫੂ ਵਾਂਗੂ ਕਰਦੇ ਨੇ।
ਫਿਰ ਐ ਤਾਂ ਹੁਣ ਪਤਾ ਲੱਗੂਗਾ ਹੀ ਬਈ, ਟਾਕੀ ਤਾਂ ਟਾਕੀ ਹੀ ਹੁੰਦੀ ਹੈਗੀ। ਐ ਨਹੀਂ ਨਾ ਹੈਗਾ ਵੀ ਹੁਣ ਸਿੱਟਣ ਨੂੰ ਜੀ ਵੀ ਨਹੀਂ ਕਰਦਾ ਹੈਗਾ, ਚੱਲ ਘਰੇ ਪਾ ਕੇ ਤੈਨੂੰ ਜੀ ਨਾਲ ਹੰਡਾਏਗੀ।
ਇਹਦੇ ਨਾਲ ਤਾਂ ਘਰੇ ਪਾ ਲਿਆ ਕਰੂੰ।
ਜੇ ਬਾਹਰ ਨਹੀਂ ਫਿਰ ਐ ਤਾਂ ਪਾਟੇ ਦਾ ਪਰ ਘਰੇ ਵੀ ਨਹੀਂ ਪੈਂਦਾ।
ਉਹ ਕਮੀਜ਼ ਨਾਲ ਕੋਈ ਹੋਰ ਸਲਵਾਰ ਕਰਵਾ ਲੂੰ, ਇਹਨੂੰ ਰਹਿਣ ਹੀ ਦੇਵਾਂ।
ਨਹੀਂ ਨਹੀਂ।
ਹਾਂ, ਇਹਨੂੰ ਠੀਕ ਕਰਾ ਕੇ ਘਰੇ ਪਾ ਲੂੰ, ਉਹਦੇ ਨਾਲ ਸਲਵਾਰ ਹੋਰ ਕਰਾ ਲੂੰ।
ਉਹਦੇ
ਫਿਰ ਇਹਦੇ ਨਾਲ
ਇਹਦੇ ਨਾਲ ਕਮੀਜ਼ ਕਰਾ ਲੂੰ, ਹੋਰ ਕੀ ਹੈ।
ਫਿਰ ਕੋਈ ਜ਼ਰੂਰੀ ਹੈ ਸਾਰਾ ਸੂਟ ਹੀ ਪਾ ਲਾ।
ਨਾ।
ਸੂਟ ਇੰਨਾ ਸੋਹਣਾ ਹੈਗਾ, ਤੂੰ ਘਰੇ ਹੰਡਾ ਲਈ, ਸਾਡੇ ਕੋਲ ਆਉਂਦੀ ਜਾਂਦੀ ਚੱਲ ਕਰੀ।
ਸੂਟ ਸੋਹਣਾ ਲੱਗਦਾ ਵੀ ਜੀ ਨਾਲ ਕਰਾਇਆ ਸੀਗਾ।
ਨਹੀਂ ਨਬੂ, ਤੂੰ ਇਹ ਨਾ ਮੰਨ।
ਚਲ ਮੈਂ ਸੂਟ ਹੀ ਹੋਰ ਕਰਾ ਲੂੰ ਚੁੰਨੀ ਨਾਲ, ਇਹ ਸੂਟ ਹੀ ਘਰੇ ਪਾ ਲਿਆ ਕਰੂੰ।
ਹਾਂ ਚਲ ਐ ਕਰ ਲਈ, ਸੂਟ ਪਾ ਲਈ।
ਹੋਰ ਕੀ ਹੈ।
ਇਹ ਤਾਂ ਫਿਰ ਕੁਛ ਤਾਂ ਕਰਨਾ ਹੀ ਪਊਗਾ ਪੁੱਤ, ਹੁਣ ਐਵੇਂ ਤਾਂ ਲੋਟ ਨਹੀਂ ਆਉਣਾ ਹੈਗਾ ਇਹ। ਤੇ ਚਲੋ ਹਜੇ ਵੀ ਬਚ ਗਏ ਨਾ, ਜੇ ਟੀਕੇ ਲਵਾਉਣੇ ਪੈਂਦੇ ਉਹ ਤਾਂ ਔਖੇ ਨੇਗੇ, ਗਰਮ ਗਰਮ ਵੀ ਹੁੰਦੇ ਨੇਗੇ, ਬਾਕੀ ਲਵਾਉਣੇ ਕਿਹੜਾ ਸੌਖੇ ਨੇਗੇ ਭਾਈ। ਉਹਨਾਂ ਦੇ ਪਤਾ ਨਹੀਂ ਕਾਹਤੋਂ ਸਾਰੇ ਘਰਾਂ ਦੇ ਕੁੱਤੇ ਜਦੋਂ ਮੈਂ ਗਈ ਉਦੋਂ ਵੀ ਖੁੱਲੇ ਹੀ ਸੀਗੇ, ਐਂ ਖੁੱਲੇ ਛੱਡੀ ਰੱਖਦੇ ਨੇ, ਪਤਾ ਨਹੀਂ ਕਿਵੇਂ ਮਗਰ ਭੱਜੇ ਫਿਰਦੇ ਰਹਿੰਦੇ ਨੇ, ਕਿ ਮੈਂ ਤਾਂ ਆਪ ਡਰ ਲੱਗਦਾ ਕੁੱਤਿਆਂ ਤੋਂ।
ਫਿਰ ਉਹ ਆਪਸ ਵਿੱਚ ਘਰੇ ਆਪ ਨੂੰ ਕੁਛ ਕਹਿੰਦੇ ਨਹੀਂ ਹੈਗੇ, ਦੂਜੇ ਬੰਦੇ ਨੂੰ ਕਹਿੰਦੇ ਨੇ।
ਉਹਨਾਂ ਨੂੰ ਕੁਝ ਕਹਿੰਦੇ ਨਹੀਂ ਹੈਗੇ, ਬਸ ਛੇਤੀ ਕੋਈ ਬਾਹਰਲਾ ਆਉਂਦਾ ਨਹੀਂ, ਉਹਨਾਂ ਨੇ ਧਿਆਨ ਨਹੀਂ ਦਿੱਤਾ। ਨਾਲੇ ਇਹਨੂੰ ਕਿਹਾ, ਕਹਿੰਦੀ ਵੀ ਖੜੀ ਰਹਿ ਤੂੰ, ਇਹ ਪਤਾ ਨਹੀਂ ਭੱਜ ਭੁੱਜ ਲਈ, ਪਤਾ ਨਹੀਂ ਕੀ ਹੋ ਗਿਆ, ਉਹ ਮੰਗ ਰਿਹਾ ਉਹ ਹੋ ਗਿਆ।
ਉਹਨਾਂ ਦੇ ਉੱਪਰੇ ਕਰਕੇ ਚਿਮਟ ਗਏ, ਉਹ ਉੱਪਰੇ ਕਰਕੇ ਆ ਗਏ।
ਹੋਰ ਮਗਰ ਪੈ ਗਿਆ, ਫਿਰ ਮੈਂ ਭੱਜ ਲਈ, ਮੈਂ ਕਿਹਾ ਹੁਣ ਮਾਰੂਗਾ ਮੇਰੇ।
ਉਹਨਾਂ ਨੂੰ ਹਿਸਾਬ ਹੋਊਗਾ, ਉਹ ਕਹਿੰਦੇ ਵੀ ਜੇ ਮੈਂ ਬੇਅੰਤ ਨੂੰ ਕਿਹਾ ਸੀਗਾ, ਕਹਿੰਦੀ ਮੈਂ ਇਹਨੂੰ ਕਿਹਾ ਸੀ ਵੀ ਖੜੀ ਰਹਿ, ਕਹਿੰਦੀ ਖੜੇ ਬੰਦੇ ਨੂੰ ਨਹੀਂ ਚਿੰਬੜਦੇ ਹੈਗੇ। ਤੇ ਹੁਣ ਆਪਾਂ ਨੂੰ ਐ ਹੁੰਦਾ ਵੀ ਆਪਾਂ ਆਪਦਾ ਨਾ ਜਦੋਂ ਭੌਂਕਦਾ ਭੱਜਦਾ ਵੀ ਆਪਾਂ ਬਚਾ ਕਰੀਏ, ਭੱਜੀਏ ਕਿਤੇ ਹੋਰ ਨਾ ਵੀ ਦੰਦ ਦੁੰਦ ਮਾਰੇ।
ਹਾਂ।
ਦੋ ਦਿਨ ਲਾਇਆ ਹੀ, ਉਹੀ ਗੱਲ ਹੈ, ਸੂਟ ਬਣਵਾ ਲਈ। ਚਲੋ ਨਾਲੇ ਵਿਆਹ ਦੇਖ ਲਈ, ਨਾਲੇ ਸੂਟ ਖਰਾਬ ਕਰ ਲਈ। ਮੈਂ ਇਹਨੂੰ ਬਥੇਰਾ ਕਿਹਾ ਸੀਗਾ ਜਾਣ ਤੋਂ ਪਹਿਲਾਂ ਵੀ ਤੂੰ ਉੱਥੇ ਰਹੀਂ ਨਾ ਭਈ, ਆਪਾਂ ਸ਼ਾਮ ਨੂੰ ਘਰੇ ਆ ਜਾਇਆ ਕਰਾਂਗੇ, ਸਵੇਰੇ ਜਾਇਆ ਕਰਾਂਗੇ।
ਜੇ ਆ ਜਾ ਪਤਾ ਨਹੀਂ ਆਈ ਕੱਟਦਾ।
ਇਹਨੇ ਨਾ ਕਿਸੇ ਵਿਆਹ 'ਚ ਕਦੇ ਰਾਤ ਨਹੀਂ ਕੱਟੀ ਸੀ, ਇੰਨੀ ਹਿੰਡ ਫੜੀ, ਨਾ ਮੈਂ ਤਾਂ ਰਹਿਣਾ ਹੈ, ਨਾ ਮੈਂ ਤਾਂ ਰਹਿਣਾ ਹੈ। ਆਹ ਲੈ ਨਾਮਦਾਰੀ ਰਹਿ ਕੇ ਉੱਥੇ। ਮੈਂ ਬਥੇਰਾ ਕਿਹਾ, ਮੈਂ ਕਿਹਾ ਭਾਈ ਆਪਾਂ ਸਵੇਰੇ ਆਰਾਮ ਨਾਲ ਜਾਇਆ ਕਰਾਂਗੇ, ਤਿਆਰ ਹੋ ਕੇ ਆਪਦਾ ਕੰਮ ਧੰਦਾ ਕਰਕੇ ਸ਼ਾਮ ਨੂੰ ਆ ਜਾਇਆ ਕਰਾਂਗੇ ਨਾ।
ਚਲ
ਬਸ ਐ ਸੀਗਾ ਵੀ ਉੱਥੇ ਸਾਰੇ ਰਿਸ਼ਤੇਦਾਰ ਇਕੱਠੇ ਹੋਣਗੇ, ਆਪਾਂ ਗੱਲਾਂ ਬਾਤਾਂ।
ਉਹ ਕਿੱਥੇ ਭਕਾਈ ਜੀ ਕਰਾਂਗੇ, ਰਾਤ ਨੂੰ ਆਏ ਸਵੇਰੇ ਫਿਰ ਜਾਣਾ।
ਪਕਾਈ ਤਾਂ ਕੋਈ ਨਹੀਂ ਸੀ, ਵਧੀਆ ਆਰਾਮ ਨਾਲ ਪੈਂਦੇ ਸੀ ਆਪਾਂ।
ਉੱਥੇ ਵਧੀਆ ਸੀ, 10-11 ਵਜੇ ਉੱਠ, ਵਧੀਆ ਹੌਲੀ ਹੌਲੀ ਤਿਆਰ ਹੋ ਕੇ ਆਰਾਮ ਨਾਲ ਗਏ।
ਇੱਥੇ ਕਿਹੜਾ ਤਾਂ ਕੁਛ ਕਰਨਾ ਸੀ, ਕੰਮ ਤੋਂ ਡਰਦੀ ਬੈਠੀ ਰਹੀ।
ਮੌਜ ਨਾਲ ਘਰੇ ਸੌਂਦੀ, ਮੌਜ ਨਾਲ ਨਹਾ ਧੋ ਕੇ ਨਿਕਲ ਜਾਂਦੀ।
ਕੰਮ ਕੁੰਮ ਇੱਥੇ ਕੋਈ ਨਹੀਂ ਹੈਗਾ ਸੀ ਤੈਨੂੰ।
ਚਲੋ ਜੀ। ਸਾਰੇ ਕੱਪੜੇ ਸੁੱਕ ਗਏ ਅੱਜ ਬਹੁਤ ਸੋਹਣੇ, ਪਰ ਉਦੋਂ ਦੀ ਭਾਈ ਕਦੇ ਐ ਉਲਟਾ ਲਾ, ਕਦੇ ਐ ਉਲਟਾ ਲਾ, ਕਦੇ ਤਾਰ ਤੇ ਕਦੇ ਪੈਪ ਤੇ ਨਾ। ਤੇ ਹੁਣ ਆਪਾਂ ਲਾ ਦਿੰਨੇ ਆ। ਬਾਕੀ ਤੇ ਮੈਂ ਲਾ ਕੇ ਸਾਂਭ ਤੇ ਪਾਪਾ ਜੀ ਦੇ, ਨਵੀ ਦੇ, ਡੈਡੀ ਦੇ, ਆਪਦੇ ਨਾ ਜਿਹੜੇ ਸਾਂਭਣ ਵਾਲੇ ਸੀ ਆਹੀ ਰਹਿ ਗਏ ਦੋ ਸੂਟ। ਕਿੰਨਾ ਸੋਹਣਾ ਸੂਟ ਸੀ ਚੰਦਰੀਏ।
ਨਜ਼ਰ ਲੱਗ ਗਈ ਤੁਹਾਡੀ, ਸਾਡੇ ਤਾਂ ਹੈ ਨਹੀਂ।
ਮੈਨੂੰ ਦੂਜੇ ਦਿਨ ਦੱਸਿਆਗਾ, ਉਦੋਂ ਦੱਸਿਆ ਹੀ ਨਹੀਂ।
ਭੁੱਲ ਗਈ, ਮੇਰੇ ਯਾਦ ਹੀ ਨਹੀਂ ਰਿਹਾ ਮੁੜ ਕੇ। ਆਹ ਦੇਖਿਆ ਕਿ ਲੱਗਿਆ ਪਿਆ ਹੋਇਆ, ਲਿਆ ਨਹੀਂ, ਲਿਆ ਨਹੀਂ।
ਇਹ ਕੀ ਲੱਗਿਆਗਾ? ਕਿਵੇਂ ਹੱਥ ਹੁੱਥ ਲੱਗਿਆ ਹੁੰਦਾ ਨਾ।
ਹਾਂ।
ਇਹ ਤਾਂ ਕੁਛ ਡੁੱਲਿਆ ਹੋਇਆ ਬਈ ਤੇਰਾ।
ਇਹ ਤਾਂ ਮੈਂ ਤੈਨੂੰ ਆਖਿਆ ਸੀ ਮੈਂ ਜਾ ਹੋ ਨਾ ਲੱਗੀ ਹੋਈ ਮਿੱਟੀ।
ਕੁਛ ਵੀ ਨਹੀਂ ਡੁੱਲਿਆ। ਨਾ ਨਾ, ਇਹ ਤਾਂ ਪੀਲਾ ਪੀਲਾ ਕੁਛ, ਦੁਬਾਰੇ ਧੋਇਓ ਉਹਨੂੰ। ਵਿਚਾਰਾ ਧੋਣਾ ਕੀ, ਤਾਂ ਖਰਾਬ ਹੋ ਗਿਆ।
ਉਹ ਤਾਂ ਜਾ ਲੱਗੀ ਹੁੰਦੀ ਆਏ ਆ।
ਇਹ ਤੂੰ ਰੱਖ ਨਹੀਂ ਸਕਦੀ, ਇਹ ਤੇ ਪਾ ਹੀ ਨਹੀਂ ਸਕਦੀ।
ਨਜ਼ਰ ਲਾਤੀ।
ਨਜ਼ਰ ਲਾਤੀ ਲਾਤੀ। ਇੰਨਾ ਸੋਹਣਾ ਦੁਪੱਟਾ ਇਹਦੇ ਨਾਲ, ਆਹ ਦੁਪੱਟਾ ਸੀਗਾ ਇਹਦਾ,
ਕੱਪੜੇ ਨੂੰ ਜਾਨ ਬਰਾਬਰ, ਕੱਪੜੇ ਨੂੰ ਜਾਨ ਬਰਾਬਰ ਰੱਖੀ ਸਾਂਭ ਕੇ।
ਐਵੇਂ ਸੀਗਾ।
ਫਿਰ ਹੁਣ ਕੁੱਤਿਆਂ ਨੂੰ ਕੀ ਪਤਾ ਕੱਪੜਿਆਂ ਨੂੰ ਕਿਵੇਂ ਰੱਖੀਦਾ। ਸ਼ੁਕਰ ਹੈ ਲੱਤ ਵੱਜ ਗਈ ਕੁੱਤੇ ਨੇ।
ਹੋਰ ਇਹ ਤਾਂ ਹੈ ਹੀ।
ਕੱਪੜਾ ਦੁਬਾਰੇ ਬਣ ਲੱਤ ਨਹੀਂ ਬਣਨੀ ਸੀ।
ਹੁਣ 3:30 ਹੋ ਗਏ, ਹੁਣ ਮੈਂ ਮੱਝਾਂ ਦਾ ਕਰਕੇ ਆਉਣੀ ਆ।
ਕੱਲ ਨੂੰ ਕੱਪੜੇ ਪਾ ਲਾ, ਕੁਛ ਨਹੀਂ ਹੁੰਦਾ।
ਆਪਾਂ ਜਿੰਨਾ ਵੀ ਜਲਦੀ ਹੋ ਸਕਿਆ ਫਿਰ ਗੁਰੂ ਘਰ ਚੱਲੀਏ ਨਾ। ਨਵੀਨ ਤੇ ਮੈਂ ਮਾਸੀ ਨਾਲ ਹੁਣੀ ਭੇਜ ਦੂੰਗੀ।
ਮੈਂ ਨਹੀਂ ਜਾਂਦੀ ਨਾ।
ਜਾਂਦੇ ਨੀ? ਚੱਲ ਫਿਰ ਮੈਂ ਵਗ ਜਾ,
ਵਗ ਜਾ।
ਫਿਰ ਮੈਂ ਮੱਝਾਂ ਦਾ ਫਟਾਫਟ ਮੇਲ ਨਾਲ ਧਾਰ ਕਢਾ ਦੂੰਗੀ ਇਹਦੇ ਨਾਲ, ਬਸ ਪਾਣੀ ਪਿਆ ਕੇ ਧਾਰਾਂ ਕਢਾ ਦੇ, ਮੈਂ ਉਹਦੀ ਵਗ ਜੂੰਗੀ।
ਓਕੇ।
ਫਿਰ ਐਂ 2 ਦਿਨ ਸੇਵਾ ਕਰ ਲਈਏ। ਹੁਣ ਨੱਚ ਟੱਪ ਤਾਂ ਲਿਆ, ਜਿਹੜਾ ਕੁਛ ਦੇਖਣਾ ਸੀ ਵਿਆਹ ਤਾਂ ਵਧੀਆ ਦੇਖ ਲਿਆ ਨਾ, ਹੁਣ ਆਪਾਂ ਸੇਵਾ ਵੀ ਕਰੀਏ ਥੋੜੀ ਬਹੁਤੀ।
ਵਧੀਆ ਵਧੀਆ।
ਮਸਾਂ ਸੇਵਾ ਦਾ ਟਾਈਮ ਮਿਲਿਆ ਨਾ, ਹੁਣ ਤਾਂ ਨਹੀਂ ਜਾਇਆ ਜਾਂਦਾ ਹੈਗਾ ਆਪਾਂ ਤੋਂ।
ਵਧੀਆ ਵਗ ਜਾਓ।
ਹਾਂ ਚੱਲ, ਆ ਤਾਂ ਹੁਣ ਐਂ ਰੱਖ ਲੈ ਫਿਰ ਤੂੰ ਆਪਦਾ ਲੈ ਪੈਣਾ। ਦੂਸਰਾ ਸਮਾਨ ਮੈਂ ਹੁਣ ਤੱਕ ਮੈਂ ਸਵੇਰ ਦੀ ਲੱਗਿਆ, ਕਿਸੇ ਦਾ ਜੋੜਾ ਸਾਂਭਤਾ ਧੋ ਕੇ, ਕਿਸੇ ਦੀ ਜੁੱਤੀ ਸਾਂਭਤੀ ਧੋ ਕੇ, ਕਦੇ ਕੁਛ ਕਦੇ ਕੁਛ, ਸਾਰੇ A to Z ਚੀਜ਼ਾਂ ਸਾਂਭੀਆਂ ਗਈਆਂ।
ਇਹਦੇ ਨਾਲ।
ਵਿਆਹ ਜਾਣ ਵੇਲੇ ਨਹੀਂ ਆਪ ਨੂੰ ਪਤਾ ਨਾ, ਪਹਿਲਾਂ ਵੀ ਤਿਆਰੀ ਕਰਨੀ ਬਹੁਤ ਵੱਡੀ ਔਖੀ ਹੋ ਜਾਂਦੀ ਹੈ ਨਾ। ਆ ਕੇ ਉਦੋਂ ਵੀ ਕੰਮ ਵਧ ਜਾਂਦਾ ਕਿ ਜਿਹੜਾ ਆ ਕੇ ਕੱਲੀ ਕੱਲੀ ਚੀਜ਼ ਧੋਣੀ, ਦੇਖਣੀ, ਸਾਂਭਣੀ ਬਹੁਤ ਜ਼ਿਆਦਾ ਔਖਾ ਹੁੰਦਾ ਹੈ। ਤਾਂ ਇੰਨਾ ਸ਼ੁਕਰ ਧੁੰਦਾਂ ਨਹੀਂ ਹੈਗੀਆਂ, ਵਿਆਹ ਵਧੀਆ ਟਾਈਮ 'ਚ ਹੋ ਗਿਆ, ਧੁੱਪਾਂ ਨੇ ਕੱਪੜੇ ਵਧੀਆ ਸੁੱਕ ਗਏ ਨਾ। ਧੁੰਦ 'ਚ ਤਾਂ ਕੱਪੜਾ ਲੀੜਾ ਧੋਣਾ ਵੀ ਬਹੁਤ ਔਖਾ ਹੋ ਜਾਂਦਾ ਹੈਗਾ। ਬਾਕੀ ਵਿਆਹ 'ਚ ਜਾਣ ਲੱਗੇ ਕੋਟੀਆਂ, ਸਵੈਟਰ ਕਿੰਨਾ ਕੁਛ ਹੋ ਜਾਂਦਾ, ਉਹ ਚੀਜ਼ਾਂ ਨਹੀਂ ਹੈਗੀਆਂ ਸੀਗੀਆਂ ਨਾ।
ਮੇਰਾ ਮਾਤ ਪਿਤਾ ਸੁਤ ਬੰਧੁ ਮੇਰਾ ਅਰਜਨ ਨਾ ਮਾਇਆ। ਮੈਂ ਹਰ ਮੇਰਾ ਨਾਮ ਕਰੀ ਅੰਤ ਆਵੈ ਮਾਇ। ਤਿਸ ਆਗਾ ਮੈਂ ਜੋਗੜੀ ਮਿਲ ਕਿਤਨੇ ਨ ਜਾਏ। ਸਗਲ ਪੁਰਖ ਦਇਆਲ ਪ੍ਰਭ ਵੇਲੇ ਢਿਲ ਨਾ ਪਾਏ। ਜਿਨ ਹਰਿ ਨਾਮ ਨ ਜਪਿਓ ਤੇ ਭਾਗ ਮਰ ਜਾਏ। ਹੋਇ ਫਿਰ ਫਿਰ ਜੂਨ ਭਵਾਈਐ, ਮਰ ਜੰਮੈ ਆਵੈ ਜਾਏ। ਕੋਈ ਜਮ ਦਰ ਵਟੇ ਮਾਰੀਐ, ਦਰਗਹਿ ਲੈ ਸਜਾਏ, ਤੂੰ ਪ੍ਰਭ ਹਮ ਸਰਣਾਗਤੀ ਮੁਕੋ ਮੇਲ ਲੈ ਹਰਿ ਰਾਏ। ਹਾਰ ਤਾਰ ਕਿਰਪਾ ਜਗ ਜੀਵਨ ਹਰਿ ਆਤਮ ਲਾਏ ਗੁਰ ਮੈਂ ਦਸੇ ਆਤਮ ਰਾਸ, ਬਿਨ ਪ੍ਰੇਮ ਨ ਲਭਈ ਜਨ ਦੇਖੋ ਮਨ ਨਿਰਜਾਸਾ।
ਲਓ ਜੀ, ਇੱਧਰ ਭਾਂਡਿਆਂ ਦੀ ਸੇਵਾ ਹੋ ਰਹੀ ਹੈ। ਇੱਧਰ ਬੀਬੀਆਂ ਪ੍ਰਸ਼ਾਦੇ ਬਣਾਉਂਦੀਆਂ ਨੇ। ਡੈਕੋਰੇਸ਼ਨ ਦੇਖੋ ਕਿੰਨੀ ਸੋਹਣੀ ਕੀਤੀ ਹੋਈ ਹੈ। ਕਿਵੇਂ ਹੋ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਪਣਾ ਵਿਆਹ ਵਧੀਆ ਹੋ ਗਿਆ।
ਹਾਂ, ਵਧੀਆ ਹੋ ਗਿਆ ਆਪਣੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਿਓਗੇ ਜਗ੍ਹਾ ਇੱਥੇ ਕਿਤੇ? ਠੀਕ ਹੈ। ਲਓ ਭਈ, ਇੱਧਰ ਮਾਸੀਆਂ, ਚਾਚੀਆਂ, ਤਾਈਆਂ ਸਾਰੀਆਂ ਪੇੜੇ ਕਰ ਰਹੀਆਂ ਨੇਗੀਆਂ। ਉਧਰ ਆਪਣੀ ਰੋਟੀ ਬਣਦੀ ਹੈ ਚੁਰਤੇ। ਸਾਰਿਆਂ ਨੇ ਲੱਗ ਲਗਾ ਕੇ ਬਹੁਤ ਜ਼ਿਆਦਾ ਸੇਵਾ ਕੀਤੀ ਹੈਗੀ ਇਹਨਾਂ ਨੇ।
ਦਰਗਹਿ ਮਿਲਦਾ, ਦਰਗਹਿ ਮਿਲਦਾ, ਦਰਗਹਿ ਮਿਲਦਾ। ਦਰਗਹਿ ਮਿਲਦਾ, ਦਰਗਹਿ ਮਿਲਦਾ, ਦਰਗਹਿ ਮਿਲਦਾ, ਦਰਗਹਿ ਮਿਲਦਾ। ਦਰਗਹਿ ਮਿਲਦਾ ਥਾਉ ਗੁਰਾਂ ਨਾਲ ਰਤਿਆ, ਗੁਰਾਂ ਨਾਲ। ਦਰਗਹਿ ਮਿਲਦਾ ਥਾਉ ਗੁਰਾਂ ਨਾਲ ਰਤਿਆ, ਗੁਰਾਂ ਨਾਲ ਰਤਿਆ।
ਅੱਜ ਲੈ ਲਓ ਪ੍ਰਸਾਦ ਭੈਣੇ।